ਨਾ ਅੱਜ ਤਾਈਂ ਕਿਸੇ 'ਚ ਕੋਈ ਪੀਰ ਆਇਆ, ਨਾ ਕੋਈ ਫਕੀਰ ਆਇਆ, ਠੀਕ ਹੈ, ਨਾ ਕੋਈ ਦੇਵੀ ਆਈ ਹੈ, ਨਾ ਕੋਈ ਦੇਵਤਾ ਆਇਆ।
ਹੂੰ
ਕਹਿੰਦੇ ਆ ਵੀ ਸਾਡੇ 'ਚ ਕੋਟਲੇ ਵਾਲਾ ਆ ਗਿਆ, ਸਾਡੇ 'ਚ ਲਾਲਾਂ ਵਾਲਾ ਆ ਗਿਆ, ਜਾਂ ਸਾਡੇ 'ਚ ਕਾਲੀ ਮਾਤਾ ਆ ਗਈ ਜਾਂ ਮਸਾਣੀ ਮਾਤਾ ਆ ਗਈ।
ਹੂੰ ਹੂੰ
ਫਿਰ ਜਦੋਂ ਅਸੀਂ ਉਹਦੇ ਕੋਲੇ ਜਾ ਕੇ ਬਹਿੰਦੇ ਆ, ਉਦੋਂ ਕਿਉਂ ਨਹੀਂ ਉਹਦਾ ਸਿਰ ਘੁੰਮਦਾ?
ਹੂੰ
ਠੀਕ ਹੈ, ਉਦੋਂ ਕੋਟਲੇ ਵਾਲਾ ਕਿੱਥੇ ਜਾਂਦਾ, ਉਦੋਂ ਲਾਲਾਂ ਵਾਲਾ ਕਿੱਥੇ ਜਾਂਦਾ, ਉਦੋਂ ਕਾਲੀ ਮਾਤਾ ਕਿੱਥੇ ਜਾਂਦੀ ਆ? ਜੇ ਇਹਨਾਂ 'ਚ ਹੈਗਾ ਕਿਸੇ 'ਚ ਕੋਈ ਕਣਕੰਡਾ, ਠੀਕ ਹੈ, ਬਠਿੰਡਾ ਮੇਰਾ ਪਿੰਡ ਆ, ਹਰਬੰਸ ਨਗਰ ਰਹਿਣਾ, ਮੇਰੇ ਤੇ ਚਲਾ ਦਿਓ, ਕਿਹੜਾ ਟੂਣਾ ਚੱਲਦਾ ਇਹਨਾਂ ਤੋਂ। ਆ ਪਾਲੇ ਨੂੰ ਕਹਿਣਾ ਮੈਂ, ਕਲਾਰਾ ਵਾਲੇ ਨੂੰ, ਠੀਕ ਹੈ, ਜਿਹੜਾ 1 2 3 4 ਕਰਕੇ ਕੱਢਦਾ ਹੁੰਦਾ ਨਾ, ਲੈ ਅੱਜ ਸਿੰਘ ਖੜਾ ਪੁੱਤ, ਲੈ ਚਲਾ ਕੇ ਚਲਾਉਣਾ, ਮੇਰੇ ਤੇ ਭੇਜ ਕੀ ਭੇਜਦਾ।
ਲੋਕ ਜਿਹੜੇ ਕਹਿੰਦੇ ਨੇ, ਬਹੁਤ ਸਾਰੇ ਲੋਕ ਦੱਸਦੇ ਨੇ ਵੀ ਅਸੀਂ ਫਲਾਣੀ ਥਾਂ ਬਾਬੇ ਦੇ ਕੋਲੇ ਗਏ, ਠੀਕ ਹੋ ਗਏ। ਕਿਉਂਕਿ ਦੇਖੋ, ਇੱਕ ਅੱਧਾ ਮੰਨ ਲਿਆ ਬੰਦਾ ਵੀ ਇੱਕ ਨੂੰ ਭੁਲੇਖਾ ਹੋ ਸਕਦਾ, ਦੂਜੇ ਨੂੰ ਭੁਲੇਖਾ ਹੋ ਸਕਦਾ, ਪਰ ਲੱਖਾਂ ਦੀ ਗਿਣਤੀ 'ਚ ਇਹਨਾਂ ਬਾਬਿਆਂ ਦੇ ਪਿੱਛੇ ਲੋਕ ਲੱਗੇ ਹੋਏ ਨੇ। ਕੁਛ ਤਾਂ ਉੱਥੇ ਹੈਗਾ ਨਾ ਜਿਹੜੇ ਲੋਕ ਇਸ ਤਰ੍ਹਾਂ ਪਿੱਛੇ ਲੱਗ।
ਇਹ ਇਹਨਾਂ ਦਾ ਪਖੰਡਵਾਦ ਆ, ਲੋਕਾਂ ਨੂੰ ਭਰਮ ਭੁਲੇਖੇ 'ਚ ਪਾਉਂਦੇ ਆ, ਠੀਕ ਆ।
ਹੂੰ ਹੂੰ
ਇਹ ਕਰ ਲੈਂਦੇ ਆ ਪ੍ਰੈਕਟਿਸ ਵੀ ਧੌਣ ਘੁਮਾਉਣ ਦੀ। ਕਿਸੇ ਵੀ ਦੇਵੀ ਦੇਵਤੇ ਦੇ ਦਿਖਾ ਦਿਓ, ਹੱਥ ਦੇ ਵਿੱਚ ਬੀੜੀ ਜਾਂ ਮੂੰਹ ਦੇ ਸਿਗਰਟ ਲੱਗੀ ਵੀ ਹੈ?
ਨਹੀਂ ਹੈਗਾ ਕਿਸੇ ਦੇ।
ਨਹੀਂ ਹੈਗਾ ਨਾ, ਤੇ ਫਿਰ ਇਹ ਕਿਉਂ ਚੜਾਉਂਦੇ ਆ?
ਹੂੰ। ਸਤਿ ਸ਼੍ਰੀ ਅਕਾਲ, Awaaz Punjab TV ਦੇਖ ਰਹੇ ਹੋ ਤੁਸੀਂ, ਮੈਂ ਧਨਵੰਤ ਸਿੰਘ ਘੁਮਾਣ। ਪੰਜਾਬ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਅੱਜ ਕੱਲ੍ਹ ਬਾਬਿਆਂ ਨੂੰ ਲੈ ਕੇ ਬਹੁਤ ਇੱਕ ਰੌਲਾ ਚੱਲਿਆ ਹੋਇਆ ਕਿ ਜਿਹੜੇ ਬਾਬੇ ਨੇ ਇੱਕ ਪਾਸੇ ਉਹ ਪੁੱਛਾਂ ਕੱਢ ਰਹੇ ਨੇ, ਸਿਰ ਘੁਮਾਉਂਦੇ ਨੇ ਅਤੇ ਲੋਕਾਂ ਨੂੰ ਉਹਨਾਂ ਦੀਆਂ ਸਮੱਸਿਆਵਾਂ ਦਾ ਹੱਲ ਦਿੰਦੇ ਨੇ, ਪਰ ਦੂਜੇ ਪਾਸੇ ਕੁਛ ਖਾਲਸਾ ਪੰਥ ਦੇ ਜਿਹੜੇ ਕਹਿ ਲਈਏ ਕਿ ਆਗੂ ਨੇ, ਭਾਈ ਮਨਪ੍ਰੀਤ ਸਿੰਘ, ਭਾਈ ਗੁਰਵਿੰਦਰ ਸਿੰਘ ਜੀ, ਉਹ ਕਹਿੰਦੇ ਨੇ ਕਿ ਜੋ ਕੁਛ ਪਖੰਡ ਪੰਜਾਬ ਦੇ ਵਿੱਚ ਚੱਲ ਰਿਹਾ ਹੈ, ਇਹਨੂੰ ਜੇਕਰ ਰੋਕਿਆ ਨਾ ਗਿਆ ਤਾਂ ਪੰਜਾਬ ਦਾ ਭਵਿੱਖ ਹੈ ਜਿਹੜਾ ਉਹ ਬਹੁਤ ਹੀ ਕਹਿ ਲਈਏ ਕਿ ਗੰਧਲਾ ਹੋਵੇਗਾ। ਪੰਜਾਬ ਦੇ ਵਿੱਚ ਲੋਕ ਨੇ ਜਿਹੜੇ ਉਹ ਬਾਬਿਆਂ ਪਿੱਛੇ ਲੱਗ ਕੇ ਆਪਣੇ ਧਰਮ ਨੂੰ ਭੁੱਲ ਜਾਣਗੇ। ਸੋ ਕਿਤੇ ਨਾ ਕਿਤੇ ਇਸ ਪਖੰਡ ਨੂੰ ਰੋਕਣ ਦੇ ਲਈ ਬਾਬਾ ਗੁਰਵਿੰਦਰ ਸਿੰਘ ਜੀ, ਬਾਬਾ ਮਨਪ੍ਰੀਤ ਸਿੰਘ ਜੀ ਬੜੇ ਪੱਧਰ ਤੇ ਜਿਹੜਾ ਆਪਣਾ ਇੱਕ ਕਹਿ ਲਈਏ ਕਿ ਆਪਣੀ ਬੜੇ ਪੱਧਰ ਦੇ ਉੱਤੇ ਉਹ ਬਹੁਤ ਖੇਚਲਾ ਕਰ ਰਹੇ ਨੇ ਤੇ ਬੜੇ ਪੱਧਰ ਤੇ ਬਾਬਿਆਂ ਨੂੰ ਜਿਹੜੇ ਰੋਕਣ ਦੀ ਕੋਸ਼ਿਸ਼ ਵੀ ਕਰ ਰਹੇ ਨੇ। ਜਿੱਥੇ ਕਿਤੇ ਪਖੰਡ ਲੱਗਦਾ ਹੈ, ਗਲਤ ਲੱਗਦਾ, ਉਹ ਰੋਕਦੇ ਵੀ ਨੇ। ਤੇ ਗੱਲਬਾਤ ਕਰਦੇ ਹਾਂ, ਸਾਡੇ ਨਾਲ ਬਾਬਾ ਗੁਰਵਿੰਦਰ ਸਿੰਘ ਜੀ ਮੌਜੂਦ ਨੇ। ਬਾਬਾ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਹਾਂ, ਜਦੋਂ ਤੁਸੀਂ ਬਾਬਿਆਂ ਦੇ ਕੋਲੇ ਜਾਂਦੇ ਹੋ, ਕਿਸੇ ਵੀ ਬਾਬੇ ਦੇ ਕੋਲੇ, ਤੁਸੀਂ ਕਹਿੰਦੇ ਹੋ ਕਿ ਸਿਰ ਘੁਮਾਉਂਦਾ ਕੋਈ ਜਾਂ ਪੁੱਛ ਕੱਢਦਾ ਕੋਈ, ਤੁਹਾਨੂੰ ਕੀ ਗਲਤ ਲੱਗਦਾ ਉਹਦੇ ਵਿੱਚ ਵੀ ਜਿਹੜਾ ਤੁਸੀਂ ਰੋਕਣਾ ਚਾਹੁੰਦੇ ਹੋ?
ਦੇਖੋ, ਉਹ ਸੰਗਤ ਨੂੰ ਕਹਿੰਦੇ ਆ ਵੀ ਸਾਡੇ 'ਚ ਕੋਟਲੇ ਵਾਲਾ ਆ ਗਿਆ, ਸਾਡੇ 'ਚ ਲਾਲਾਂ ਵਾਲਾ ਆ ਗਿਆ, ਜਾਂ ਸਾਡੇ 'ਚ ਕਾਲੀ ਮਾਤਾ ਆ ਗਈ ਜਾਂ ਮਸਾਣੀ ਮਾਤਾ ਆ ਗਈ।
ਹੂੰ ਹੂੰ
ਫਿਰ ਜਦੋਂ ਅਸੀਂ ਉਹਦੇ ਕੋਲੇ ਜਾ ਕੇ ਬਹਿੰਦੇ ਆ, ਉਦੋਂ ਕਿਉਂ ਨਹੀਂ ਉਹਦਾ ਸਿਰ ਘੁੰਮਦਾ?
ਹੂੰ
ਠੀਕ ਹੈ, ਉਦੋਂ ਕੋਟਲੇ ਵਾਲਾ ਕਿੱਥੇ ਜਾਂਦਾ, ਉਦੋਂ ਲਾਲਾਂ ਵਾਲਾ ਕਿੱਥੇ ਜਾਂਦਾ, ਉਦੋਂ ਕਾਲੀ ਮਾਤਾ ਕਿੱਥੇ ਜਾਂਦੀ ਆ?
ਨਹੀਂ, ਜਦੋਂ ਤੁਸੀਂ ਹੂੰ
ਜੇ ਇਹ ਚੀਜ਼ ਉਹਨਾਂ 'ਚ ਆਉਂਦੀ ਆ, ਪਹਿਲੀ ਗੱਲ ਤਾਂ ਇੱਕ ਮਿਆਨ ਦੇ ਵਿੱਚ ਇੱਕ ਹੀ ਸ਼੍ਰੀ ਸਾਹਿਬ ਰਹਿ ਸਕਦੀ ਹੈ, ਉਸੇ ਤਰ੍ਹਾਂ ਇੱਕ ਸਰੀਰ ਦੇ ਵਿੱਚ ਇੱਕ ਹੀ ਰੂਹ ਰਹਿ ਸਕਦੀ ਆ, ਠੀਕ ਹੈ।
ਹੂੰ ਹੂੰ
ਇਹ ਇਹਨਾਂ ਦਾ ਪਖੰਡਵਾਦ ਆ, ਲੋਕਾਂ ਨੂੰ ਭਰਮ ਭੁਲੇਖੇ 'ਚ ਪਾਉਂਦੇ ਆ, ਠੀਕ ਆ।
ਹੂੰ ਹੂੰ
ਇਹ ਕਰ ਲੈਂਦੇ ਆ ਪ੍ਰੈਕਟਿਸ ਵੀ ਧੌਣ ਘੁਮਾਉਣ ਦੀ, ਠੀਕ ਆ। ਇਹ ਜਦੋਂ ਮੰਨ ਲਓ ਕਿਸੇ ਦਾ ਚੇਲਾ ਬਣਦਾ ਕੋਈ, ਠੀਕ ਆ, ਹੌਲੀ ਹੌਲੀ ਪ੍ਰੈਕਟਿਸ ਕਰਦਾ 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 ਇਹ ਚੀਜ਼ ਪ੍ਰਕਿਰਿਆ ਪੱਕ ਜਾਂਦੀ ਆ, ਠੀਕ ਹੈ। ਜਦੋਂ ਇਹ ਪ੍ਰਕਿਰਿਆ ਪੱਕ ਜਾਂਦੀ ਆ, ਉਸ ਤੋਂ ਬਾਅਦ ਇਹ ਕਹਿਣ ਲੈਂਦੇ ਆ ਵੀ ਸਾਡੇ 'ਚ ਬਾਬਾ ਆ ਗਿਆ, ਸਾਡੇ 'ਚ ਲਾਲਾਂ ਵਾਲਾ ਆ ਗਿਆ, ਸਾਡੇ 'ਚ ਕੋਟਲੇ ਵਾਲਾ ਆ ਗਿਆ, ਠੀਕ ਹੈ। ਨਾ ਅੱਜ ਤਾਈਂ ਕਿਸੇ 'ਚ ਕੋਈ ਪੀਰ ਆਇਆ, ਨਾ ਕੋਈ ਫਕੀਰ ਆਇਆ, ਠੀਕ ਹੈ, ਨਾ ਕੋਈ ਦੇਵੀ ਆਈ ਹੈ, ਨਾ ਕੋਈ ਦੇਵਤਾ ਆਇਆ।
ਚਲੋ।
ਫਿਰ ਇਹ ਜੇ ਕਹਿੰਦੇ ਆ ਵੀ ਇਹ ਚੀਜ਼ ਪਖੰਡਵਾਦ ਨਹੀਂ ਸੀ, ਆਪਣਾ ਦੇਸ਼ 100 ਸਾਲ ਪੰਜਾਬ ਗੁਲਾਮ ਰਿਹਾ, ਠੀਕ ਹੈ, 150 ਸਾਲ ਪੂਰਾ ਹਿੰਦੁਸਤਾਨ ਗੁਲਾਮ ਰਿਹਾ, ਠੀਕ ਹੈ। ਉਦੋਂ ਇਹਨਾਂ ਦੀਆਂ ਦੇਵੀਆਂ, ਉਹਨਾਂ ਦੇ ਦੇਵਤੇ ਉਦੋਂ ਕਿੱਥੇ ਗਏ ਸੀ? ਉਦੋਂ ਅੰਗਰੇਜ਼ਾਂ ਤੋਂ ਕਿਉਂ ਨਹੀਂ ਬਚਾਇਆ? ਠੀਕ ਹੈ। ਹੁਣ ਅਨਪੜ੍ਹ ਤੇ ਭੋਲੇ ਭਾਲੇ ਕਈ ਪੜ੍ਹੇ ਲਿਖੇ ਵੀ ਜਾਈ ਜਾਂਦੇ ਆ, ਇਹਨਾਂ ਲੋਕਾਂ ਨੂੰ ਗੁੰਮਰਾਹ ਕਰਕੇ ਪਿੱਛੇ ਲਾ ਰਹੇ ਨੇ ਇਹ ਲੋਕ, ਸਿਰਫ ਇੱਕ ਕਮਾਈ ਦਾ ਸਾਧਨ ਬਣਾ ਰਹੇ ਆ, ਠੀਕ ਆ।
ਬਹੁਤ ਜਾਂਦੇ। ਬਾਬਾ ਜੀ, ਉਹ
ਭੋਲੇ ਭਾਲੇ ਲੋਕ ਆ, ਦੁੱਖ ਨਾਨਕ ਦੁਖੀਆ ਸਭ ਸੰਸਾਰ, ਮੈਂ ਵੀ ਦੁਖੀ ਆ, ਤੂੰ ਵੀ ਦੁਖੀ ਆ, ਠੀਕ ਆ, ਹਰ ਇੱਕ ਦੁਖੀ ਆ।
ਸਾਰੇ ਦੁਖੀ ਨੇ। ਹਾਂ, ਸਾਰੇ ਦੁਖੀ ਨੇ।
ਇਹ ਸਿੱਧੇ ਰਾਹ ਜਾਣ ਦੀ ਬਜਾਏ, ਨਿਤਨੇਮ ਕਰਨ ਦੀ ਬਜਾਏ, ਆਪਦੇ ਰੱਬ ਰੱਬ ਕਰਨ ਦੀ ਬਜਾਏ ਇਹਨਾਂ ਨੇ ਸੌਖਾ ਰਸਤਾ ਭਾਲ ਲਿਆ, ਠੀਕ ਹੈ, ਵੀ ਸਾਨੂੰ ਇੱਥੋਂ ਸੌਖਾ ਰਸਤਾ ਮਿਲ ਜੇ।
ਉਹ ਪਰ ਉਹ ਕਹਿੰਦੇ ਨੇ ਵੀ ਅਸੀਂ ਆਪਣੇ ਢੰਗ ਨਾਲ ਆਪਣੇ ਰੱਬ ਨੂੰ ਮੰਨਦੇ ਹਾਂ, ਆਪਣੇ ਪੀਰ ਨੂੰ ਮੰਨਦੇ ਹਾਂ, ਆਪਣੇ ਮੁਰਸ਼ਿਦ ਨੂੰ ਮੰਨਦੇ ਹਾਂ ਜਾਂ ਦੇਵੀ ਦੇਵਤੇ ਨੂੰ ਜਿਹਨੂੰ ਵੀ ਮੰਨਦੇ ਹਾਂ, ਵੀ ਅਸੀਂ ਉਹਨੂੰ ਮੰਨਦੇ ਹਾਂ। ਵੀ ਜਿਹੜੇ ਜਦੋਂ ਤੁਸੀਂ ਜਾਂਦੇ ਹੋ ਵੀ ਤੁਹਾਨੂੰ ਤਕਲੀਫ ਕੀ ਆ, ਵੀ ਜਿਹੜੀ ਚੀਜ਼ ਤੁਹਾਨੂੰ ਗਲਤ ਲੱਗਦੀ ਆ ਤੁਸੀਂ ਕਿਉਂ ਉਹਨਾਂ ਨੂੰ ਰੋਕਦੇ ਹੋ?
ਅਸੀਂ ਨਾ ਤਾਂ ਕਿਸੇ ਦੇਵੀ ਨੂੰ ਮਾੜਾ ਕਹਿੰਦੇ ਆ, ਨਾ ਕਿਸੇ ਦੇਵਤੇ ਨੂੰ।
ਹੂੰ
ਅਸੀਂ ਕਿਸੇ ਵੀ ਪੀਰ ਫਕੀਰ ਦੀ ਸ਼ਾਨ ਦੇ ਖਿਲਾਫ ਨਹੀਂ ਬੋਲਦੇ, ਠੀਕ ਹੈ।
ਹੂੰ
ਅਸੀਂ ਬੋਲਦੇ ਹਾਂ ਪਖੰਡਵਾਦ ਦੇ ਖਿਲਾਫ।
ਹੂੰ
ਇੱਕ ਪਾਸੇ ਤਾਂ ਇਹ ਕਹਿੰਦੇ ਆ ਵੀ ਇੱਥੇ ਦੇਵੀ ਦੇਵਤਾ ਆਉਂਦਾ, ਜੋਤਾਂ ਲਾਈਆਂ, ਉੱਥੇ ਬੀੜੀਆਂ ਸਿਗਰਟਾਂ ਪੀਂਦੇ ਆ।
ਹੂੰ ਹੂੰ
ਦੱਸੋ ਕਿ ਅੱਜ ਤਾਈਂ ਚਲੋ ਕਿ ਜਿਹੜੇ ਮਹਾਰਾਜ ਦੇ ਕਿਸੇ ਵੀ ਦੇਵੀ ਦੇਵਤੇ ਦੇ ਸਰੂਪ ਬਣੇ ਆ, ਹੈ ਕਾਲਪਨਿਕ ਆ, ਬੰਦੇ ਦੇ ਆਪਦੇ ਮਨ ਦੀ ਉਹ ਆ।
ਹੂੰ
ਕਿਸੇ ਵੀ ਦੇਵੀ ਦੇਵਤੇ ਦੇ ਦਿਖਾ ਦਿਓ ਹੱਥ ਦੇ ਵਿੱਚ ਬੀੜੀ ਜਾਂ ਮੂੰਹ ਦੇ ਸਿਗਰਟ ਲੱਗੀ ਵੀ ਆ?
ਨਹੀਂ ਹੈਗਾ ਕਿਸੇ ਦੇ।
ਨਹੀਂ ਹੈਗਾ ਨਾ। ਤੇ ਫਿਰ ਇਹ ਕਿਉਂ ਚੜਾਉਂਦੇ ਆ?
ਇਹ ਆਪਣਾ ਸਵਾਦ ਪੂਰਾ ਕਰਦੇ ਨੇ।
ਤੇ ਫਿਰ ਲੋਕਾਂ ਨੂੰ ਕਿਉਂ ਲਾਉਂਦੇ ਆ?
ਲੋਕ ਮੂਰਖ ਨੇ ਜਿਹੜੇ ਉਹਨਾਂ ਦੇ ਪਿੱਛੇ ਲੱਗਦੇ ਨੇ।
ਅਕਸਰ ਇਹ ਮੰਨ ਲਓ ਵੀਡੀਓ ਪਾਉਂਦੇ ਆ ਮੀਡੀਆ ਦੇ ਉੱਤੇ, ਠੀਕ ਆ, ਆਹ ਚਾਰ ਸਿਗਰਟਾਂ ਲਾਤੀਆਂ ਸਾਧ ਦੀਆਂ, ਆਹ ਲਾਤੀਆਂ ਪੰਜ ਸਾਧ ਦੀਆਂ, ਠੀਕ ਆ, ਕਿਤੇ ਨਾ ਕਿਤੇ ਲੋਕਾਂ ਨੂੰ ਭੜਕਾਉਂਦੇ ਆ ਨਾ ਉਧਰ ਨੂੰ ਪ੍ਰੇਰਿਤ ਕਰਦੇ ਆ।
ਆਹੋ, ਸਿਗਰਟਾਂ ਆਪ ਪੀਣੀਆਂ ਨੇ, ਸਾਧ ਨੇ ਕਿਹੜਾ ਪੀਣੀਆਂ ਨੇ।
ਬਸ ਫਿਰ ਆਪ ਦਾ ਤਲਬ ਪੂਰੀ ਕਰਨ ਦੇ ਲਈ ਉਹਨੂੰ ਧਰਮ ਨਾਲ ਜੋੜ ਕੇ ਨਸ਼ੇ ਦੀ ਲਹਿਰ ਨੂੰ ਭੜਕਾਈ ਤੁਰੀ ਜਾਂਦੇ ਆ।
ਹਾਂ ਹਾਂ, ਪ੍ਰਮੋਟ ਕਰਦੇ ਨੇ। ਤੇ ਬਾਬਾ ਜੀ, ਫਿਰ ਜਦੋਂ ਤੁਸੀਂ ਕਿਸੇ ਬਾਬੇ ਦੇ ਕੋਲੇ ਜਾਂਦੇ ਹੋ, ਜਿਵੇਂ ਪਿੱਛੇ ਜੇ ਬਠਿੰਡੇ ਵਾਲੇ ਮਲਕ ਬਾਬੇ ਦੇ ਕੋਲੇ ਗਏ ਹੋ ਤੇ ਉਹਨਾਂ ਨੇ ਵੀਡੀਓ ਵੀ ਪਾਈ ਹੈ ਕਿ ਭਾਈ ਮਨਪ੍ਰੀਤ ਸਿੰਘ ਨੇ ਜੋ ਵੀ ਕਿਹਾ ਜਾਂ ਤੁਹਾਡੇ ਜਥੇ ਨੇ ਜੋ ਵੀ ਉਹਨਾਂ ਨੂੰ ਇੰਸਟਰਕਸ਼ਨਸ ਦਿੱਤੀਆਂ ਨੇ, ਜੋ ਵੀ ਹਦਾਇਤਾਂ ਦਿੱਤੀਆਂ, ਉਹ ਤੁਹਾਡੇ ਮੁਤਾਬਕ ਮੰਨ ਗਏ। ਤੇ ਉਹ ਕਹਿੰਦਾ ਵੀ ਮੈਂ ਪਖੰਡਵਾਦ ਅੱਜ ਤੋਂ ਬਾਅਦ ਕਰਦਾ ਵੀ ਨਹੀਂ। ਕੀ ਪਖੰਡਵਾਦ ਲੱਗਦਾ ਸੀ ਤੁਹਾਨੂੰ ਉਹਦੇ ਵਿੱਚ ਜਿਹੜਾ ਉਹਨੇ ਛੱਡਤਾ ਤੁਹਾਡੇ ਮਿਲਣ ਤੋਂ ਬਾਅਦ?
ਹੁਣ ਦੇਖੋ, ਮੰਨ ਲਓ ਇਹ ਕਹਿੰਦੇ ਆ ਵੀ ਮੈਂ ਤੇਰੀ ਪੁੱਛ ਕੱਢਤੀ, ਇਹ ਇੱਕ ਸਾਇੰਸ ਆ, ਠੀਕ ਆ, ਸਾਇੰਸ ਆ।
ਹੂੰ ਹੂੰ
ਇਹ ਚੀਜ਼ ਪ੍ਰੈਕਟਿਸ ਦੇ ਸਿਰ ਤੇ ਹੁੰਦੀ ਆ। ਮੰਨ ਲਓ ਅੱਖਾਂ 'ਚ ਅੱਖਾਂ ਪਾਉਂਦੇ ਆ ਉਦੋਂ ਇਹ ਬੰਦੇ ਦੇ, ਜਦੋਂ ਅੱਖਾਂ 'ਚ ਅੱਖਾਂ ਪਾਉਂਦੇ ਆ, ਇਹ ਸਾਇੰਸ ਦੇ ਨਾਲ ਅਗਲੇ ਦਾ ਅੰਦਰ ਪੜ ਅੰਦਰੋਂ ਪੜ੍ਹ ਕੇ ਫੇਸ ਰੀਡਿੰਗ ਕਰਕੇ ਅਗਲੀ ਦੀ ਗੱਲ ਦੱਸਦੇ ਆ।
ਹੂੰ ਫੇਸ ਰੀਡਿੰਗ ਹੋ ਜਾਂਦੀ
ਜੇ ਐਡੀ ਬਾਬਿਆਂ ਤੇ ਆਉਣ ਵਾਲਾ ਭਵਿੱਖ ਕਿਉਂ ਨਹੀਂ ਦੱਸਦੇ?
ਨਾਲੇ ਬਾਬੇ ਕੁਐਸਚਨ ਦਾ ਆਨਸਰ ਵੀ ਉਸੇ ਦਾ ਦਿੰਦੇ ਨੇ ਜਿਹਦੇ ਆਪਸ਼ਨ ਹੁੰਦੇ ਨੇ ਦੋ, ਇੱਕ ਦੋ ਆਪਸ਼ਨ ਹੁੰਦੇ, ਦੋਹਾਂ ਚੋਂ ਇੱਕ ਨਿਕਲ ਜਾਂਦਾ ਸੱਚਾ।
ਅੱਜ ਕੱਲ੍ਹ ਇਹ ਆਵਾਜ਼ ਮਾਰਦੇ ਆ ਸੰਤੋਸ਼ੀ ਆ ਜਾਂ ਫਲਾਣੀ ਆ ਜਾਂ ਧਿਉਂਕੀ ਆ ਜਾਂ ਜਿਹੜੇ ਜੈਨੂਇਨ ਜੇ ਪੱਕੇ ਨਾਮ ਨੇ, ਪਤਾ ਨੇ ਵੀ ਹਾਂ ਇਹਨਾਂ ਘਰਾਂ ਦੇ ਵਿੱਚ ਪਹਿਲਾਂ ਬਰਾਦਰੀ ਪੁੱਛਣਗੇ ਅਗਲੇ ਦੀ, ਬਰਾਦਰੀ ਪੁੱਛ ਕੇ ਜਾਤ ਗੋਤ ਪੁੱਛ ਕੇ ਫਿਰ ਉਸ ਹਿਸਾਬ ਨਾਲ ਉਹ ਦੇਖਦੇ ਆ ਵੀ ਆਹ ਜਾਤ ਗੋਤ ਆ, ਆਹ ਬਰਾਦਰੀ ਆ, ਆਹ ਨਾਂ ਹੋ ਸਕਦੇ ਇਹਨਾਂ ਦੇ 4-5, ਤੇ ਉਹੀ ਨਾਂ ਲੈਂਦੇ ਆ। ਠੀਕ ਆ। ਦੂਸਰੀ ਗੱਲ ਜਿਹੜੇ ਕਹਿੰਦੇ ਵੀ ਪਹਿਲਾਂ ਪੁਰਾਣਾ ਬੁੜਾ ਮਰਿਆ ਹੋਇਆ, ਪੁਰਾਣੇ ਹੁਣ ਵਿਆਹ ਹੁੰਦੇ ਨਹੀਂ ਸੀਗੇ, ਕਮਾਈ ਦੇ ਸਾਧਨ ਹੈ ਨਹੀਂ ਸੀ। ਠੀਕ ਹੈ, ਜਿਵੇਂ ਮੰਨ ਲਓ ਕਿਸੇ ਦੇ 5 ਭਰਾ ਨੇ, ਉਹਨਾਂ 'ਚ 2 ਦੇ ਹੋ ਗਏ, 3 ਛੜੇ ਰਹਿ ਗਏ, ਉਹ ਇੱਕ ਅੱਧਾ ਮਰਿਆ ਹੀ ਹੁੰਦਾ।
ਉਹ ਕਹਿੰਦੇ ਨੇ ਵੀ ਫਲਾਣਾ ਤੁਹਾਡੇ ਮਰਿਆ ਸੀ, ਥੋੜੇ ਜਿਹਾ ਕੁਵਾਰਾ ਕੌਣ ਮਰਿਆ ਸੀ, ਐਵੇਂ ਉਹ ਸਾਰਾ ਕੁਝ ਹੋ ਜਾਂਦਾ।
ਬਸ ਫਿਰ ਠੀਕ ਹੈ ਨਾ। ਇਹ ਕਹਿੰਦੇ ਤੁਹਾਡਾ ਬੁੜਾ ਮੰਗਦਾ ਰੋਟੀਆਂ, ਤੇ ਉਹ ਬੁੜੇ ਮਰੇ ਆ, ਤੇ ਜਿਹੜਾ ਬੰਦਾ ਜਿਉਂਦੇ ਨੂੰ ਤਾਂ ਸਾਂਭਦੇ ਨਹੀਂ, ਤੇ ਮਰੇ ਨੂੰ ਲੋਕਾਂ ਪਿੱਛੇ ਲਾ ਕੇ ਉਹ ਜਾ ਕੇ ਉੱਥੇ ਖੀਰ ਚੜ੍ਹਾਤੀ, ਤੇ ਜਾ ਕੇ ਉੱਥੇ ਦੇਗ ਚੜ੍ਹਾਤੀ, ਜਾ ਕੇ ਉੱਥੇ ਰੋਟੀਆਂ ਚੜ੍ਹਾ ਆਉਂਦੀ ਆ।
ਪਰ ਬਾਬਾ ਜੀ, ਲੋਕ ਜਿਹੜੇ ਕਹਿੰਦੇ ਨੇ, ਬਹੁਤ ਸਾਰੇ ਲੋਕ ਦੱਸਦੇ ਨੇ ਵੀ ਅਸੀਂ ਫਲਾਣੀ ਥਾਂ ਬਾਬੇ ਦੇ ਕੋਲੇ ਗਏ, ਠੀਕ ਹੋ ਗਏ। ਕਿਉਂਕਿ ਦੇਖੋ ਇੱਕ ਅੱਧਾ ਮੰਨ ਲਿਆ ਬੰਦਾ ਵੀ ਇੱਕ ਨੂੰ ਭੁਲੇਖਾ ਹੋ ਸਕਦਾ, ਦੂਜੇ ਨੂੰ ਭੁਲੇਖਾ ਹੋ ਸਕਦਾ, ਪਰ ਲੱਖਾਂ ਦੀ ਗਿਣਤੀ 'ਚ ਇਹਨਾਂ ਬਾਬਿਆਂ ਦੇ ਪਿੱਛੇ ਲੋਕ ਲੱਗੇ ਹੋਏ ਨੇ। ਕੁਛ ਤਾਂ ਉੱਥੇ ਹੈਗਾ ਨਾ ਜਿਹੜੇ ਲੋਕ ਇਸ ਤਰ੍ਹਾਂ ਪਿੱਛੇ ਲੱਗਦੇ ਨੇ।
ਦੇਖ ਵੀਰ ਮੇਰਾ, ਇਹ ਚੀਜ਼ ਹੁੰਦੀ ਆ ਆਪਦੇ ਦਾਨ ਦੇ ਸਿਰ ਤੇ।
ਹੂੰ ਹੂੰ
ਗੁਰੂ ਘਰੇ ਜਾਓ, ਠੀਕ ਹੈ, ਦਾਨ ਕਰਨਾ, ਗਊਆਂ ਨੂੰ ਦਾਨ ਪਾਓ। ਕਰੋਨਾ ਦਾ ਥੋੜੇ ਦਾਨ ਨੇ ਤੇ ਅਰਦਾਸ ਬੇਨਤੀ ਨੇ ਆ,
ਹੂੰ
ਠੀਕ ਹੈ ਨਾ। ਉਹ ਮਾਲਕ ਨੇ ਸੁਣਨੀ ਆ ਤੁਹਾਡੀ, ਘਰੇ ਬੈਠੇ ਵੀ ਅਰਦਾਸ ਬੇਨਤੀ ਲਾ ਦਿਓ, ਦਾਨ ਕਰ ਦਿਓ, ਥੋੜੀ ਉੱਥੇ ਸੁਣ ਲੂਗਾ।
ਹੂੰ
ਠੀਕ ਆ। ਇਹ ਤਾਂ ਉਹਨਾਂ ਨੂੰ ਜਰੀਆ ਬਣਾਉਂਦੇ ਆ ਵਿੱਚ ਪੈਸੇ ਖਾਣ ਦਾ, ਜੇਬਾਂ 'ਚ ਭਰਦੇ ਆ ਉਹਨਾਂ ਦੀਆਂ ਜਾ ਜਾ ਕੇ।
ਹੂੰ ਹੂੰ
ਠੀਕ ਹੈ। ਅਰਦਾਸ ਹੋਣਾ, ਗੁਰੂ ਘਰੇ ਅਰਦਾਸ ਹੁੰਦੀ ਆ, ਕਿ ਮਹਾਰਾਜ ਆਪਣੀ ਅਰਦਾਸ ਪੂਰੀ ਨਹੀਂ ਕਰਦਾ?
ਕਰਦੇ ਨੇ। ਜਦੋਂ ਦੇਖੋ ਆਪਾਂ ਕੋਈ ਸੱਚੀ ਭਾਵਨਾ, ਸਹੀ ਭਾਵਨਾ ਲੈ ਕੇ ਅਰਦਾਸ ਕਰਦੇ ਹਾਂ, ਮੈਂ ਕਹਿੰਦਾ ਵੀ ਮਹਾਰਾਜ ਪੂਰੀ ਕਰਦੇ ਨੇ।
ਠੀਕ ਹੈ, ਸੱਚ ਅਰਦਾਸ
ਆਪਣੀ ਭਾਵਨਾ ਸਹੀ ਹੋਣੀ ਚਾਹੀਦੀ ਆ। ਹੁਣ ਜੇ ਆਪਾਂ ਐਂ ਸੋਚਾਂਗੇ ਵੀ ਵਾਹਿਗੁਰੂ ਅੱਗੇ ਬੇਨਤੀ ਕਰਕੇ ਵੀ ਗੁਆਂਢੀਆਂ ਦੀ ਲੱਤ ਟੁੱਟ ਜੇ ਕਿਸੇ ਦੀ, ਇਹ ਤਾਂ ਹੋ ਨਹੀਂ ਸਕਦਾ ਦੇਖੋ, ਹਨਾ। ਹਾਂ
ਇਹਦਾ ਹੋ ਨਹੀਂ ਸਕਦਾ। ਜੇ ਇਹਨਾਂ 'ਚ ਹੈਗਾ ਕਿਸੇ 'ਚ ਕੋਈ ਕਣਕੰਡਾ, ਠੀਕ ਆ, ਬਠਿੰਡਾ ਮੇਰਾ ਪਿੰਡ ਆ, ਹਰਬੰਸ ਨਗਰ ਰਹਿਣਾ, ਮੇਰੇ ਤੇ ਚਲਾ ਦਿਓ, ਕਿਹੜਾ ਟੂਣਾ ਚੱਲਦਾ ਇਹਨਾਂ ਤੋਂ।
ਹੂੰ ਹੂੰ
ਆ ਪਾਲੇ ਨੂੰ ਕਹਿਣਾ ਮੈਂ, ਕਲਾਰਾ ਵਾਲੇ ਨੂੰ, ਠੀਕ ਆ, ਜਿਹੜਾ 1 2 3 4 ਕਰਕੇ ਕੱਢਦਾ ਹੁੰਦਾ ਨਾ, ਲੈ ਅੱਜ ਸਿੰਘ ਖੜਾ ਪੁੱਤ, ਲੈ ਚਲਾ ਕੀ ਚਲਾਉਣਾ, ਮੇਰੇ ਤੇ ਭੇਜ ਕੀ ਭੇਜਦਾ।
ਹੂੰ ਹੂੰ
ਠੀਕ ਹੈ ਨਾ। ਕੁਛ ਵੀ ਹੈ ਨਹੀਂ, ਉਹ ਅਕਾਲ ਪੁਰਖ ਤੇ ਸੱਚੇ ਵਾਹਿਗੁਰੂ ਤੇ ਭਰੋਸਾ ਰੱਖੋ, ਸਭ ਕੁਝ ਉੱਥੇ ਹੀ ਬੇੜਾ ਪਾਰ ਹੋਣਾ।
ਹੂੰ ਹੂੰ।
ਠੀਕ ਹੈ, ਇਦੋਂ ਪਿੱਛੇ ਕੁਛ ਵੀ ਨਹੀਂ।
ਤੇ ਬਾਬਾ ਜੀ ਫਿਰ ਜਿਸ ਤਰ੍ਹਾਂ ਸੰਗਤ ਆਉਂਦੀ ਆ ਤਾਂ ਲੋਕ ਆਉਂਦੇ ਨੇ, ਬਹੁਤ ਸਾਰੇ ਲੋਕ ਆਉਂਦੇ ਨੇ, ਤੇ ਉਹ ਸੰਗਤ ਦੇ ਹਿਸਾਬ ਨਾਲ ਪੈਸਾ ਵੀ ਉਸੇ ਤਰ੍ਹਾਂ ਚੜ੍ਹਦਾ, ਚੜ੍ਹਾਵਾ ਵੀ ਉਸੇ ਤਰ੍ਹਾਂ ਚੜ੍ਹਦਾ, ਤੇ ਪੋਲੀਟੀਕਲ ਲਿੰਕ ਵੀ ਬਣਦੇ ਨੇ, ਸਾਰਾ ਕੁਝ। ਕੀ ਕਾਰਨ ਆ ਵੀ ਇਹਦੇ ਪਿੱਛੇ ਇਹ ਚੀਜ਼ਾਂ ਹੀ ਨੇ ਜਾਂ ਫਿਰ ਹੋਰ ਵੀ ਕਾਰਨ ਲੱਗਦਾ ਤੁਹਾਨੂੰ?
ਦੇਖੋ, ਇਸ ਮੁੱਦੇ ਨੂੰ ਪੋਲੀਟੀਕਲ ਵਾਲੇ ਪਾਸੇ ਨਾ ਲੈ ਕੇ ਜਾਓ, ਕਿਉਂ ਤੁਸੀਂ ਸੱਚਾਈ ਜ਼ਿਆਦਾ ਉਜਾਗਰ ਕਰਦੇ ਹੋ।
ਹੂੰ
ਪੋਲੀਟੀਕਲ ਜਿਹੜੇ ਲੀਡਰ ਨੇ ਉਹਨਾਂ ਨੂੰ ਸਿਰਫ ਆਪਣੀਆਂ ਵੋਟਾਂ ਤੱਕ ਮਤਲਬ ਹੁੰਦਾ, ਠੀਕ ਹੈ।
ਹੂੰ
ਉਹਨਾਂ ਨੇ ਦੇਖਣਾ ਵੀ ਕਿਹੜੇ ਬਾਬੇ ਕੋਲੇ ਇਕੱਠ ਆ, ਉਹਦੀ ਸਪੋਰਟ ਕਰਨੀ ਕਰਨੀ ਹੈ।
ਹੂੰ
ਜੇ ਮੇਰੇ ਕੋਲੇ ਇਕੱਠ ਆ ਨਾ ਲੱਖਾਂ 'ਚ, ਤਾਂ ਉਹਨਾਂ ਨੇ ਮੇਰੇ ਕੋਲੇ ਆਉਣਾ, ਬਾਬਾ ਜੀ ਸਾਡੀ ਮਦਦ ਕਰਿਓ, ਅਸੀਂ ਤੁਹਾਡੇ ਨਾਲ ਆ, ਜੋ ਮਰਜ਼ੀ ਕਰੀ ਚੱਲੇ।
ਬਾਬਾ ਜੀ, ਇੱਕ ਤੁਹਾਨੂੰ ਪਰਸਨਲ ਸਵਾਲ ਹੈ, ਕਿਉਂਕਿ ਦੇਖੋ ਇਹ ਤੁਸੀਂ ਵੀ ਹੁਣ ਥੋੜ੍ਹੇ ਹੀ ਸਮੇਂ ਤੋਂ ਐਕਟਿਵ ਹੋਏ ਹੋ, ਪਰ ਇਹ ਚੀਜ਼ਾਂ ਤਾਂ ਪੰਜਾਬ ਦੇ ਵਿੱਚ ਬਹੁਤ ਲੰਮੇ ਸਮੇਂ ਤੋਂ ਚੱਲਦੇ ਆ ਰਹੀਆਂ ਨੇ। ਤੁਸੀਂ ਉਹ ਤੁਹਾਨੂੰ ਕਿਵੇਂ ਤੁਹਾਡੇ ਮਨ 'ਚ ਇਹ ਗੱਲ ਜਾਗੀ ਵੀ ਤੁਸੀਂ ਇਹ ਲੋਕ ਨੇ ਜਿਹੜੇ ਇਸ ਤਰ੍ਹਾਂ ਉਹਨਾਂ ਨੂੰ ਹਟਾਉਣਾ ਜਾਂ ਫਿਰ ਇਸ ਤਰ੍ਹਾਂ ਇਹ ਜਿਹੜਾ ਪਖੰਡਵਾਦ ਪੰਜਾਬ ਦੇ ਵਿੱਚ ਵੱਧ ਰਿਹਾ ਉਹਦੇ ਉੱਤੇ ਕੰਟਰੋਲ ਕਰਨਾ ਹੈ?
ਉਹ ਕਹਿੰਦੇ ਆ ਨਾ ਮੱਛੀ ਪੱਥਰ ਚੱਟ ਕੇ ਮੁੜਦੀ ਹੁੰਦੀ ਆ, ਅਸੀਂ ਵੀ ਸਾਰੇ ਪੱਥਰ ਚੱਟੇ ਵੇ ਆ ਇਹਨਾਂ ਦੇ, ਠੀਕ ਹੈ, ਸਾਰੇ ਪੱਥਰ ਚੱਟ ਕੇ ਮੁੜੇ ਆ ਅਸੀਂ ਵੀ। ਸਾਰਾ ਇਹਨਾਂ ਦਾ ਦੇਖ ਕੇ ਢੱਪ ਟੱਪੀਆ ਵੀ ਇਹ ਸਾਰਾ ਪਖੰਡਵਾਦ ਆ, ਫਿਰ ਅਸੀਂ ਆਏ।
ਸੋ ਕਿਤੇ ਨਾ ਕਿਤੇ ਬਾਬਾ ਗੁਰਵਿੰਦਰ ਸਿੰਘ ਜੀ ਜਿਹੜੇ ਕਹਿੰਦੇ ਨੇ ਵੀ ਇਹ ਸਾਰਾ ਕੁਝ ਅਸੀਂ ਦੇਖ ਕੇ ਆਪ ਹੰਢਾ ਕੇ ਉਸ ਤੋਂ ਬਾਅਦ ਇਹਨੂੰ ਰੋਕਣ ਦੇ ਲਈ ਨਿਕਲੇ ਆ, ਤਾਂ ਕਰਕੇ ਇਹ ਜਿਹੜਾ ਪਖੰਡਵਾਦ ਹੈ ਇਹ ਪੰਜਾਬ ਦੇ ਵਿੱਚ ਇਸ ਦੀ ਵਿਰੋਧਤਾ ਕੀਤੀ ਜਾ ਰਹੀ ਹੈ। ਬਾਕੀ ਤੁਸੀਂ ਆਪਣੀ ਰਾਏ ਕਮੈਂਟ ਬਾਕਸ 'ਚ ਦੇਣਾ ਨਾ ਭੁੱਲਿਓ। ਜੁੜੇ ਰਹੋ Awaaz Punjab TV ਦੇ ਨਾਲ। ਸਤਿ ਸ਼੍ਰੀ ਅਕਾਲ।